ਕੈਨੇਡਾ ਦੇ ਸ਼ਹਿਰ ਬ੍ਰੈਂਪਟਨ ਵਿਖੇ ਹੋਏ ਸੜਕ ਹਾਦਸੇ ਵਿੱਚ ਬਟਾਲਾ ਨਜ਼ਦੀਕ ਪੈਂਦੇ ਪਿੰਡ ਸੁਖਾਚੜਾ ਦੀ 21 ਸਾਲਾ ਲੜਕੀ ਦੀ ਮੌਤ ਹੋਣ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ ਇਸ ਸੰਬੰਧੀ ਮ੍ਰਿਤਕ ਲੜਕੀ ਦੇ ਚਾਚਾ ਗ੍ਰੰਥੀ ਨਰਿੰਦਰ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਸਦੀ ਭਤੀਜੀ ਲਖਵਿੰਦਰ ਕੌਰ ਕੋਮਲ ਪੁਤਰੀ ਬਲਵਿੰਦਰ ਸਿੰਘ ਵਾਸੀ ਪਿੰਡ ਸੁਖਾਚੜਾ ਕਰੀਬ 10 ਮਹੀਨੇ ਪਹਿਲਾਂ ਹੀ ਕੈਨੇਡਾ ਪੜ੍ਹਾਈ ਲਈ ਗਈ ਸੀ ਹੁਣ ਆ ਕਿਆ ਕਿ ਛੁੱਟੀਆਂ ਹੋਣ ਕਾਰਨ ਉਹ ਆਪਣੀਆਂ ਪੰਜ ਹੋਰ ਸਾਥਣਾਂ ਨਾਲ ਕੰਮ ਤੇ ਜਾ ਰਹੀ ਸੀ ਉਨਾ ਕਿਹਾ ਕਿ ਜਿਸ ਗੱਡੀ ਵਿੱਚੋਂ ਸਵਾਰ ਸਨ ਉਹ ਕੰਟਰੋਲ ਤੋਂ ਬਾਹਰ ਹੋ ਕੇ ਦਰਖਤ ਨਾਲ ਟਕਰਾ ਗਈ ਜਿਸ ਕਾਰਨ ਉਸਦੀ ਭਤੀਜੀ ਲਖਵਿੰਦਰ ਕੌਰ ਕੋਮਲ ਸਮੇਤ ਤਿੰਨ ਹੋਰ ਲੜਕੀਆਂ ਦੀ ਮੌਤ ਹੋ ਗਈ ਜਦਕਿ ਕਾਰ ਚਾਲਕ ਅਤੇ ਇੱਕ ਹੋਰ ਲੜਕੇ ਦੀ ਹਾਲਤ ਗੰਭੀਰ ਬਣੀ ਹੋਈ ਹੈ ਹੁਣ ਦੱਸਿਆ ਕਿ ਜਿੱਦਾਂ ਹੀ ਉਹਨਾਂ ਨੂੰ ਇਸ ਖਬਰ ਬਾਰੇ ਪਤਾ ਲੱਗਾ ਤਾਂ ਪਿੰਡ ਵਿੱਚ ਸੋਗ ਦੀ ਲਹਿਰ ਦੌੜ ਗਈ ਜੋ ਸਾਡੇ ਪਰਿਵਾਰ ਦੇ ਨਾਲ ਬਹੁਤ ਮੰਦਭਾਗੀ ਘਟਨਾ ਵਾਪਰੀ ਹੈ ਜੀ ਮੇਰੀ ਭਤੀਜੀ ਲਖਵਿੰਦਰ ਕੌਰ ਕੋਮਲ ਜੋ ਕਿ ਪਿਛਲੇ ਸਾਲ 2023 ਦੇ ਵਿੱਚ ਸਤੰਬਰ ਅੰਟੇਕ ਦੇ ਵਿੱਚ ਅਗਸਤ ਦੀ 30 ਤਰੀਕ ਨੂੰ ਇਥੋਂ ਆਪਾਂ ਕੈਨੇਡਾ ਕ ਲਈ ਜਿਹਦੀ ਸਟੱਡੀ ਚੱਲ ਰਹੀ ਸੀ ਜਿਹਦੇ ਵਿੱਚ ਉਹਨੂੰ 4 ਮਹੀਨੇ ਲਈ ਹਾਂ ਵਿੱਚ ਛੁੱਟੀਆਂ ਪੈ ਗਈਆਂ 4 ਮਹੀਨੇ ਦੀਆਂ ਛੁੱਟੀਆਂ ਪੈਣ ਦੇ ਵਿੱਚ ਉਹਨਾਂ ਨੇ ਕੁਝ ਲਾਭ ਲੈਣਾ ਕੀਤਾ ਕਿ ਕੁਝ ਕੰਮ ਮਿਲ ਜਾਵੇ ਤੇ 1 ਮਹੀਨਾ ਪਹਿਲਾਂ ਉਹਨੂੰ ਕੰਮ ਮਿਲਿਆ ਹੈ ਤੇ ਕੰਮ ਤੇ ਰੋਜ਼ ਸਵੇਰੇ ਜਾਂਦੀ ਹੈ ਤੇ ਸਾਮਾਂ ਨੂੰ ਘਰ ਆ ਜਾਂਦੀ ਹੈ ਇਸੇ ਤਰ੍ਹਾਂ ਆਪਣੇ ਹੋਰ ਲੜਕੀਆਂ ਦੇ ਨਾਲ ਉਹ ਕੱਲ ਕੰਮ ਤੇ ਗਈ ਹੈ ਤੇ ਜਦੋਂ ਵਾਪਸ ਆ ਰਹੀ ਹੈ ਜਿਸ ਕਾਰ ਦੇ ਵਿੱਚ ਉਹ ਵਾਪਸ ਆ ਰਹੇ ਹਨ ਉਹਦੇ ਵਿੱਚ ਹੋਰ ਦੋ ਨੌਜਵਾਨ ਹੋਰ ਉਹਨਾਂ ਦੇ ਨਾਲ ਇੱਕ ਡਰਾਈਵਰੀ ਕਰ ਰਿਹਾ ਹੈ ਇੱਕ ਕਨੈਕਟਰ ਸੀਟ ਤੇ ਬੈਠਾ ਹੈ ਇਹ ਤਿੰਨ ਗੁੱਟੀਆਂ ਜਿਨ੍ਹਾਂ ਦੇ ਵਿੱਚ ਮੇਰੀ ਭਤੀਜੀ ਵੀ ਜਿਹੜੀ ਹੈ ਮਗਲੀ ਸੀਟ ਤੇ ਬੈਠੀ ਹੋਈ ਹੈ ਅਚਾਨਕ ਇਹਨਾਂ ਦੇ ਉਹ ਗੱਡੀ ਦਾ ਸੰਤੁਲਨ ਵਿਗੜ ਜਾਂਦਾ ਹੈ ਤੇ ਗੱਡੀ ਕਿਸੇ ਦਰਖਤ ਦੇ ਵਿੱਚ ਜਾ ਟਕਰਾਂਦੀ ਹੈ ਜਿਸ ਦੇ ਕਾਰਨ ਕਰਕੇ ਮੇਰੀ ਪਤੀ ਜੀ ਸਮੇਤ ਦੋਵੇਂ ਗੱਡੀਆਂ ਜਿਹੜੀਆਂ ਮਗਰ ਵਹਡੀਆਂ ਸੀਤਾ ਦੇ ਉੱਤੇ ਉਹ ਕਾਲ ਚਲਾਣਾ ਕਰ ਜਾਂਦੀਆਂ ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਤਾਂ ਡਰਾਈਵਰ ਨੂੰ ਵੀ ਗੰਭੀਰ ਸੱਟਾਂ ਲੱਗ ਜਾਂਦੀਆਂ ਤੇ ਨਾਲ ਬੈਠੇ ਕਨੈਕਟਰ ਸੀਟ ਤੇ ਵੀ ਜਿਹੜਾ ਲੜਕਾ ਹੈ ਉਹਨੂੰ ਵੀ ਬਹੁਤ ਗੰਭੀਰ ਸੱਟਾਂ ਲੱਗੀਆਂ ਜਿਹੜਾ ਕਿ ਅਜੇ ਖੋਜ ਦੇ ਵਿੱਚ ਨਹੀਂ ਆਇਆ ਸਾਨੂੰ ਉਥੋਂ ਸਾਰੀਆਂ ਖਬਰਾਂ ਜਿਹੜੀਆਂ ਫੋਨ ਰਾਹੀਂ ਮਿਲ ਰਹੀਆਂ ਹਨ ਸੋ ਸਾਡੇ ਪਰਿਵਾਰ ਦੇ ਨਾਲ ਬਹੁਤ ਵੱਡਾ ਜਿਹੜਾ ਹੈ ਨਾ ਉਹ ਮਾਰਾ ਹੋਇਆ ਹੈ ਬਹੁਤ ਸਾਨੂੰ ਦੁੱਖ ਪੁੱਜਾ ਇਹ ਗੱਲ ਦਾ ਜਦੋਂ ਮੇਰੀ ਬੇਟੀ ਜੋ ਕਿਰਨਜੀਤਪੁਰ ਹੈ ਅੱਜ ਤੋਂ 2.5 ਸਾਲ ਪਹਿਲਾਂ ਕੈਨੇਡਾ ਦੇ ਵਿੱਚ ਗਈ ਹੋਈ ਹੈ ਜਦੋਂ ਮੇਰੀ ਬੇਟੀ ਨੂੰ ਪਤਾ ਲੱਗਾ ਕਿ ਮੇਰੀ ਸ਼ਿਟਰ ਮੇਰੇ ਤਾਏ ਦੀ ਲੜਕੀ ਜਿਹੜੀ ਹੈ ਉਹਦਾ ਐਕਸੀਡੈਂਟ ਟੈਂਟ ਹੋ ਗਿਆ ਏ ਤੇ ਉਹ ਮੁੜ ਕੇ ਗਈ ਏ ਉਥੇ ਤੇ ਉਥੇ ਜਾ ਕਰਕੇ ਉਹਨੇ ਵੇਖਿਆ ਏ ਕਿ ਦਾਖਲ ਹੈ ਉਥੇ ਹਸਪਤਾਲ ਦੇ ਵਿੱਚ ਬੱਚੀਆਂ ਜਿਹੜੀਆਂ ਹਨ ਉਹਨਾਂ ਦੀਆਂ ਡੈੱਡ ਬਾਡੀਆਂ ਜਿਹੜੀਆਂ ਹਸਪਤਾਲ ਦੇ ਵਿੱਚ ਹਨ ਪਰ ਮੇਰੀ ਬੇਟੀ ਨੂੰ ਉਹ ਡੈੱਡ ਬਾਡੀ ਜਿਹੜੀ ਹੈ ਨਾ ਮੇਰੀ ਭਤੀਜੀ ਦੀ ਨਹੀਂ ਵੇਖਣ ਦਿੱਤੀ ਉਧਰ ਸਮਾਜ ਸੇਵੀ ਬਲਦੇਵ ਸਿੰਘ ਬੱਲਾ ਨੇ ਦੱਸਿਆ ਕਿ ਇਹ ਇੱਕ ਮਿਹਨਤੀ ਪਰਿਵਾਰ ਹੈ ਤੇ ਮ੍ਰਿਤਕ ਲੜਕੀ ਦੇ ਪਿਤਾ ਨੇ ਕਰਜ਼ਾ ਚੁੱਕ ਕੇ ਆਪਣੀ ਧੀ ਨੂੰ ਵਿਦੇਸ਼ ਭੇਜਿਆ ਸੀ ਉਸਨੇ ਕਿਹਾ ਕਿ ਅਜੇ ਮ੍ਰਿਤਕ ਲੜਕੀ ਦੇ ਦੋ ਹੀ ਸਮੈਸਟਰ ਕਲੀਅਰ ਹੋਏ ਸਨ ਕਿ ਇਹ ਪੜਾਣਾ ਫਰਤ ਗਿਆ ਬਲਵਿੰਦਰ ਸੇ ਆਪਣਾ ਨਰਿੰਦਰ ਸਿੰਘ ਜੀ ਗਰੰਤੀ ਸਿੰਘ ਸਾਡੇ ਪਿੰਡ ਦੇ ਨੇ ਜੋ ਕਿ ਬਹੁਤ ਵਧੀਆ ਗ੍ਰੰਤੀ ਵੀ ਆ ਤੇ ਪਿੰਡ ਦੇ ਸੂਝਵਾਨ ਵੀ ਅੱਛੀ ਵੀ ਆ ਇਹਨਾਂ ਤੋਂ ਵੱਡਾ ਬ੍ਰਦਰ ਸੀ ਬਲਵਿੰਦਰ ਸਿੰਘ ਉਹ ਕਿ ਕ੍ਰੇਨ ਆਪਰੇਟਰ ਸੀ ਉਹਦੀ ਲੜਕੀ ਕੈਨੇਡਾ ਗਈ ਨੂੰ ਕੋਈ 1.5 ਮਹੀਨੇ ਹੋਏ ਆ ਉਹ ਕੈਨੇਡਾ ਸਟੱਡੀ ਵੀਜੇ ਤੇ ਗਈ ਸੀ ਦੋ ਸੈਮੈਸਟਰ ਉਹਦੇ ਪੂਰੇ ਹੋ ਗਏ ਆ ਕੰਮ ਪਹਿਲਾਂ ਤਾਂ ਉਹ ਆਪਣੇ ਦੇਂਦੀ ਸੀਗੀ ਬ੍ਰੈਮਟਨ ਬ੍ਰੈਮਟਨ 'ਚ ਕੰਮ ਨਾ ਉਹਨੂੰ ਮਿਲਣ ਕਰਕੇ ਥੋੜਾ ਉਹ ਸਾਈਡ ਤੇ ਚਲੀ ਗਈ ਜਿੱਥੋਂ ਕਿ ਉਹ ਜਾ ਕੇ ਤੇ ਦੁਬਾਰਾ ਉਸਨੇ ਕੰਮ ਤੇ ਡਿਊਟੀ ਤੇ ਗਈ ਡਿਊਟੀ ਤੋਂ ਵਾਪਸ ਆ ਰਹੀ ਸੀ ਨਾਲ ਹੋਰ ਵੀ ਲੜਕੀਆਂ ਸੀ ਉਹਨਾਂ ਦਾ ਰਸਤੇ ਦੇ ਵਿੱਚ ਆਉਂਦਿਆ ਹੋਇਆ ਐਕਸੀਡੈਂਟ ਹੋ ਗਿਆ ਐਕਸੀਡੈਂਟ ਦੇ ਵਿੱਚ ਤਿੰਨ ਲੜਕੀਆਂ ਜੋ ਆ ਖਤਮ ਹੋ ਗਈਆਂ ਨੇ ਤੇ ਦੋ ਲੜਕੇ ਜਿਹੜੇ ਸੀ ਉਹ ਗੰਭੀਰ ਜ਼ਖਮੀ ਹੋ ਗਏ ਆ ਇਹ ਪਰਿਵਾਰ ਜਿਹੜਾ ਬਹੁਤ ਮਿਹਨਤੀ ਤੇ ਗਰੀਬ ਪਰਿਵਾਰ ਸੀਗਾ ਛੋਟੇ ਆਪਣਾ ਥੋੜਾ ਥੋੜੇ ਆਧਾਰੇ ਤੋਂ ਉੱਪਰ ਨੂੰ ਉੱਠਿਆ ਵਾ ਇਹਨਾਂ ਦੀ ਸਰਕਾਰ ਨੂੰ ਕੋਈ ਇਹਨਾਂ ਕੋਈ ਮਦਦ ਜ਼ਰੂਰ ਕਰਨੀ ਚਾਹੀਦੀ ਹੈ ਕਿਉਂਕਿ ਇਹਨਾਂ ਪੈਸਾ ਲਾ ਕੇ ਪਹਿਲਾਂ ਲੜਕੀ ਨੂੰ ਐਲਟਸ ਕਰਾਈ ਫਿਰ ਲੜਕੀ ਨੂੰ ਕੈਨੇਡਾ ਪੜ੍ਹਨ ਵਾਸਤੇ ਭੇਜਿਆ ਪੇ 25-30 ਲੱਖ ਰੁਪਇਆ ਲਾਇਆ ਪਰ ਅੱਜ ਇਹਨਾਂ ਦਾ ਉਹ ਸਾਰਾ ਨੁਕਸਾਨ ਤੇ ਇੱਕ ਬੱਚਾ ਵੀ ਘਰ ਤੋਂ ਗਿਆ ਇਹਦੀ ਸਾਰੇ ਅਸੀਂ ਪਿੰਡ ਵਾਲੇ ਜਿਹੜੇ ਆ ਸਾਰਾ ਪਿੰਡ ਹੀ ਸੋਗ ਦੇ ਵਿੱਚ ਡੁੱਬਿਆ ਹੋਇਆ ਸਵੇਰ ਤੋਂ ਤਾਤਾ ਲੱਗਾ ਹੋਇਆ ਪਾਬਾਬਾ ਜੀ ਦੇ ਘਰ ਵਿੱਚ ਤੇ ਲੜਕੀ ਦਾ ਪਿਤਾ ਜਿਹੜਾ ਜੇ ਆਉਣਾ ਉਹ ਵੀ ਆਪਣਾ ਡਿਊਟੀ ਤੋਂ ਵਾਪਸ ਆ ਰਹੇ ਨੇ ਅੱਜ